ਅਸਰਿਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਚ ਇੱਕ ਵਿਅਕਤੀ ਜਿਹੜਾ ਫਾਇਰਿੰਗ ਕਰਦਾ ਨਜ਼ਰ ਆ ਰਿਹਾ ਕੀ ਮਾਮਲਾ ਚ ਕੀ ਕਰ ਰਿਹਾ ਅੱਜ ਜਿਹੜਾ ਸੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ ਜਿਹੜੀ ਸਾਡੇ ਵੀ ਧਿਆਨ ਦੇ ਵਿੱਚ ਆਈ ਸੀ ਕਿ ਇੱਕ ਵਿਅਕਤੀ ਜਿਹੜਾ ਹੈਗਾ ਆਪਣੇ ਵੈਪਨ ਦੇ ਨਾਲ ਜਿਹੜਾ ਹੈਗਾ ਫਾਇਰਿੰਗ ਕਰ ਰਿਹਾ ਹੈਗਾ ਤੇ ਉਹਦੇ ਸਬੰਧ ਦੇ ਵਿੱਚ ਜਿਹੜਾ ਸੀ ਮੈਂ ਐਸਐਚਓ ਕਤਵਾਲੀ ਜਿਹੜੀ ਸੀ ਉਹਨਾਂ ਦੀ ਡਿਊਟੀ ਲਗਾਈ ਗਈ ਕਿ ਇਹ ਸਾਰੇ ਮਸਲੇ ਨੂੰ ਜਿਹੜਾ ਵੈਰੀਫਾਈ ਕੀਤਾ ਜਾਵੇ ਤਾਂ ਉਹਨਾਂ ਨੇ ਜਦੋਂ ਵੈਰੀਫਾਈ ਕੀਤੀ ਸਾਰਾ ਮਸਲਾ ਉਸ ਵਿਸ਼ਾਲਨਗਰ ਦੇ ਵਿੱਚ ਜਾ ਕੇ ਤਾਂ ਉਹ ਤੱਤ ਸਾਹਮਣੇ ਆਏ ਵੀ ਯਾਦਵਿੰਦਰ ਸਿੰਘ ਪੁੱਤਰ ਜਸਪਾਲ ਸਿੰਘ ਵਾਸੀ ਜਿਹੜਾ ਹੈਗਾ ਵਿਸ਼ਾਲਨਗਰ ਦਾ ਰਹਿਣ ਵਾਲਾ ਹੈਗਾ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਕੋਈ ਵਿਆਹ ਸੀਗਾ ਤੇ ਵਿਆਹ ਦੌਰਾਨ ਜਿਹੜਾ ਸੀ ਉਹਨੇ ਇਹ ਉੱਥੇ ਹਵਾਈ ਫੈਰ ਕੀਤੇਗਾ ਜਿਸ ਦੀ ਉਹਦੇ ਕਿਸੇ ਸਾਥੀ ਨੇ ਜਿਹੜੀ ਸੀ ਵੀਡੀਓ ਬਣਾ ਕੇ ਇਹ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤੀ ਜਿਸ ਦੇ ਸਬੰਧ ਦੇ ਵਿੱਚ ਐਸ ਐਚਓ ਸਾਹਿਬ ਨੇ ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਸੀ ਇਸ ਦੇ ਸਬੰਧੀ ਮੁਕੱਦਮਾ ਨੰਬਰ ਜਿਹੜਾ ਹੈਗਾ 46 ਜਿਹੜਾ ਅੱਜ ਦੀ ਡੇਟ ਦੇ ਵਿੱਚ 125 223 ਬੀ ਐਨ ਐਸ 25 27 ਆਰਮਜ਼ ਐਕਟ ਦੇ ਵਿੱਚ ਜਿਹੜਾ ਹੈਗਾ ਕੇਸ ਰਜਿਸਟਰ ਸੀ ਉਹਦੇ ਖਿਲਾਫ ਕਰ ਰਹੇ ਹਾਂਗੇ ਤੇ ਜਲਦੀ ਹੀ ਜਿਹੜਾ ਹੈਗਾ ਸਰ ਨੂੰ ਕਾਬੂ ਕਰ ਲਵਾਂਗੇ ਕਿਹੜੇ ਕਿਹੜੇ ਹਥਿਆਰ ਸੀ ਇਦੇ ਵਿੱਚ ਜਿਹੜਾ ਹੈ ਕਿ ਫਿਲਹਾਲ ਤੇ ਦੇਖਣ ਤੇ ਲੱਗਦਾ ਵੀ ਇੱਕ ਗਨ ਹੈਗੀ ਹੈ ਤੇ ਇੱਕ ਰਵਲਵਰ ਹੈਗਾਗਾ ਬਾਕੀ ਉਹਨੂੰ ਜਿਹੜਾ ਜਦੋਂ ਅਸੀਂ ਉਹਦੀ ਗ੍ਰਿਫਤਾਰੀ ਕੀਤੀ ਬਰਾਮਦਗੀ ਸਮੇ ਜਿਹੜਾ ਹੈਗਾ ਸਾਰੇ ਤੱਥੇ ਸਾਹਮਣੇ ਆਉਣਗੇ ਇੱਕ ਵੀਡੀਓ ਜਿਹੜੀ ਵਾਇਰਲ ਕੀਤੀ ਹੈ ਹੋਰ ਕਿਸੇ ਦੇ ਅਕਾਊਂਟ ਤੇ ਕੀਤੀ ਲਾਡੀ ਕੌਨਸ ਕੋਸਪੈਕਟੀ ਲੱਗ ਰਹੀ ਹੈ ਉਦੇ ਬਾਰੇ ਵੀ ਜਿਹੜੀ ਤਫਤੀਸ਼ ਚੱਲ ਰਹੀ ਹੈ ਜੀ ਫਿਲਹਾਲ ਦਾ ਹੱਜ ਜਿਹੜਾ ਸੀ ਵੈਪਨ ਕਿਦੇ ਨਾਮ ਤੇ ਹੈਗੇ ਉਹ ਅਸੀਂ ਜਿਹੜਾ ਵੈਰੀਫਾਈ ਕੀਤਾਗਾ ਜਿਹਦੇ ਕਰਕੇ ਅਸੀਂ ਐਫ ਆਈ ਆਰ ਦੇ ਰਹੇ ਹਾਂਗੇ ਅੱਗੇ ਜਿਹੜੇ ਤਫਤੀਸ਼ ਦੇ ਵਿੱਚ ਜੋ ਵੀ ਜਿਸ ਨੇ ਸੋਸ਼ਲ ਮੀਡੀਆ ਦੇ ਵੀਡੀਓ ਜਿਹੜੀ ਵਾਇਰਲ ਕੀਤੀ ਹੈ ਜਾਂ ਜਿਸ ਨੇ ਬੜਾਈ ਹੈਗੀ ਜਿਹੜੇ ਤੱਤ ਸਾਹਮਣੇ ਆਉਣਗੇ ਉਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਪਿਛਲੇ ਦਿਨਾਂ ਵਿੱਚ ਵੀ ਕਈ ਮਾਮਲੇ ਦਰਜ ਕੀਤੇ ਜਾਂਦੇ ਲਗਾਤਾਰ ਲੋਕ ਵਿਆਹਾਂ ਜਾਂ ਵੈਸੇ ਸੋਸ਼ਲ ਮੀਡੀਆ ਵਾਸਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਵੀਡੀਓ ਆਖਾਰਾਂ ਲੈ ਕੇ ਪਾਉਂਦੇ ਰਹਿੰਦੇ ਕੀ ਕਹਿਣਾ ਚਾਹੁੰਦੇ ਅਸੀਂ ਸਮੇਂ-ਸਮੇਂ ਤੇ ਜਿਹੜਾ ਹੈਗਾ ਲੋਕਾਂ ਨੂੰ ਇਹਦੇ ਸੰਬੰਧੀ ਅਵੇਅਰ ਕਰਦੇ ਹੈਗੇ ਆ ਵੀ ਜਿਹੜੇ ਉਹਨਾਂ ਦੇ ਕੋਲੇ ਲਾਇਸੈਂਸੀ ਜਿਹੜੇ ਵੈਪਨ ਹੈਗੇ ਉਹਨਾਂ ਦੀ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਹੈ ਹਥਿਆਰਾਂ ਦੀ ਪ੍ਰਦਰਸ਼ਨੀ ਕਰਨੀ ਜਾਂ ਫੈਰਿੰਗ ਕਰਨੀ ਗੈਰਕਾਨੂੰਨੀ ਹੈਗੀ ਹੈਗੀ ਇਸ ਤੋਂ ਪਹਿਲਾਂ ਵੀ ਇੱਕ ਸਿਵਲ ਹਸਪਤਲ ਦੇ ਵਿੱਚ ਇਦਾਂ ਦਾ ਮਾਮਲਾ ਦਰਜ ਹੋਇਆ ਸੀ ਉਹਦੇ ਸੰਬੰਧ ਵਿੱਚ ਵੀ ਅਸੀਂ ਇੱਕ ਐਫਆਈਆਰ ਦਰਜ ਕੀਤੀ ਸੀ ਜਿਵੇਂ ਪੈਲਸਾ ਜਿੱਦਾਂ ਕਿ ਹੋਰ ਪਬਲਿਕ ਪਲੇਸ ਤੇ ਜਾਣਾ ਇਸ ਤਰ੍ਹਾਂ ਲੈ ਕੇ ਜਾਣਾ ਬਣਾਇਆ ਹੈ ਪਰ ਫੇਰ ਵੀ ਲੋਕ ਨਹੀਂ ਹਟਦੇ ਨਹੀਂ ਅਸੀਂ ਲੋਕਾਂ ਨੂੰ ਇਹਦੇ ਬਾਰੇ ਅਵੇਅਰ ਕਰਦੇ ਹਾਂ ਕਿ ਜਿਹੜਾ ਹੈ ਪਬਲਿਕ ਪਲੇਸ ਦੇ ਉੱਪਰ ਜਾਂ ਪੈਲਸਾਂ ਦੇ ਵਿੱਚ ਵੈਪਨ ਲੈ ਕੇ ਜਾਣਾ ਉਹਦੀ ਪ੍ਰਦਰਸ਼ਨੀ ਕਰਨਾ ਉਹਦਾ ਯੂਜ਼ ਕਰਨਾ ਸਾਰੇ ਗੈਰ ਕਾਨੂੰਨੀ ਹੈਗਾਗਾ ਅਗਰ ਇਸ ਤਰ੍ਹਾਂ ਦੀ ਕੋਈ ਵੀ ਗੱਲ ਕਿਸੇ ਜਗ੍ਹਾ ਸਾਡੇ ਸਾਹਮਣੇ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਉਹਦੇ ਖਿਲਾਫ ਅਸੀਂ ਕਾਰਵਾਈ ਕਰਦੇ ਹਾਂ ਬਿਲਕੁਲ ਜੀ ਬਿਲਕੁਲ ਜਿਹੜਾ ਹੈਗਾ ਹੈ ਹਥਿਆਰਾਂ ਦਾ ਦੁਰਪਯੋਗ ਕਰੂਗਾ ਤਾਂ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਇਹਦੇ ਵੈਪਨ ਜਿਹੜੇ ਲਾਇਸੈਂਸ ਕੈਨਸਲ ਕਰਨ ਦੀ ਵੀ ਅਸੀਂ ਸਿਫਾਰਿਸ਼ ਕਰਕੇ ਭੇਜਾਂਗੇ ਜੀ ਜੇ ਪੈਲਸ ਮਾਲਕ ਤੇ ਜਾਂ ਉੱਥੋਂ ਦੇ ਮੈਨੇਜਰ ਇਹ ਜਾਣਕਾਰੀ ਨਹੀਂ ਦਿੰਦਾ ਤਾਂ ਉਹਤੇ ਵੀ ਕਾਰਵਾਈ ਹੋ ਸਕਦੀ ਹੈ ਬਿਲਕੁਲ ਜੀ ਅਗਰ ਮੈਨੇਜਰ ਜਾਂ ਕੋ ਮਾਲਕ ਜਿਹੜਾ ਹੈਗਾ ਪੈਲਸ ਦਾ ਇਹ ਜਾਣਦੇ ਹੋਏ ਕਿ ਇੱਥੇ ਹਥਿਆਰ ਲੈ ਕੇ ਆਉਣਾ ਨਿਵੇਸ਼ ਲਗਾਣੀ ਜਾਂ ਯੂਜ਼ ਕਰਨਾ ਗੈਰ ਕਾਨੂੰਨੀ ਹੈ ਉਹ ਜਿਹੜਾ ਬੰਦਾ ਉੱਥੇ ਜੂਸ ਕਰਦਾ ਉਹਨੂੰ ਨਹੀਂ ਰੋਕਦੇ ਤਾਂ ਉਹਨਾਂ ਦੇ ਖਿਲਾਫ ਵੀ ਅਸੀਂ ਜੜੀ ਹੈਗੀ ਕਾਰਵਾਈ ਕਰਦੇ ਇਹ ਵੀ ਇਹ ਦਿੱਤਾ ਕੀਤਾ ਗਿਆ ਵੀ ਪੈਲਸ 'ਚ ਲਿਖਣਾ ਵੀ ਜ਼ਰੂਰੀ ਹੈ ਪਰ ਬਹੁਤਾਂ ਨੇ ਲਿਖਿਆ ਵੀ ਨਹੀਂ ਗਿਆ ਇਹ ਤੇ ਕੀ ਆੜ ਕਿ ਕਿ ਉਹਨਾਂ ਬਿਲਕੁਲ ਜੀ ਅਸੀਂ ਸਮੇਂ-ਸਮੇਂ ਤੇ ਚੈੱਕ ਕਰ ਰਹੇ ਹਾਂਗੇ तकरीबन ਹਰ ਪੈਲਸ ਦੇ ਵਿੱਚ ਅਸੀਂ ਇਹ ਚੀਜ਼ ਲਿਖਾਈ ਗਈ ਹੈਗੀ ਬਾਕੀ ਸਮੇਂ-ਸਮੇਂ ਤੇ ਚੈਕਿੰਗ ਕਰਦੇ ਰਹੇ ਨੇ ਆਕਰ ਕਿਤੇ ਕਿਸੇ ਪੈਲਸ ਮਾਲਕ ਨੇ ਨਹੀਂ ਲਿਖਾਇਆ ਹੋਵੇਗਾ ਤਾਂ ਜ਼ਰੂਰ ਉਹਨੂੰ ਵੀ ਅਸੀਂ ਇਹਦੀ ਕੰਪਲੈਂਸ ਕਰਵਾਵਾਂਗੇ